ਸਾਡੇ ਚ ਕੌਮੀਅਤ ਮਰ ਗਈ ਹੈ ਜੇ ਕੌਮੀਅਤ ਹੋਵੇ ਫਿਰ ਆਪਾਂ ਆਮ ਪਾਰਟੀ ਬੀਜੇਪੀ ਕਾਂਗਰਸ ਬਾਦਮਦਲ ਜੋ ਸੈਂਟਰ ਦੇ ਨਾਲ ਚੱਲ ਰਹੇ ਹੈ ਇਹਨਾਂ ਨੂੰ ਵੋਟਾਂ ਨਹੀਂ ਪਾਵਾਂਗੇ ਪਰ ਅੱਜ ਸਾਡੇ ਕੌਮਤ ਇਹ ਛੁਪੀ ਹੋਈ ਹੈ ਇਸ ਕਰਕੇ ਆਪਾਂ ਜਿਹੜੀ ਵੀ ਸਿਆਸੀ ਪਾਰਟੀਆਂ ਸਾਡੇ ਉੱਤੇ ਜ਼ਬਰ ਕਰਦੇ ਨੇ ਉਹਨਾਂ ਨੂੰ ਵੋਟਾਂ ਪਾਉਂਦੇ ਆਪਾਂ ਸੋਚਦੇ ਨਹੀਂ ਕਿ ਇਹਦਾ ਨਤੀਜਾ ਕੀ ਨਿਕਲੂਗਾ ਪਰ ਅਸੀਂ ਵੋਟ ਉਹਨਾਂ ਨੂੰ ਹੀ ਪਾਉਂਦੇ ਆਂ ਤਦ ਇਹ ਨਤੀਜਾ ਆਪਾਂ ਭੁਗਤ ਰਹੇ ਆਂ SCPC ਜਿਹੜੀ ਸਾਡੀ ਪਾਰਲੀਮੈਂਟ ਹੈ 14 ਸਾਲ ਤੋਂ ਇਹਦੀਆਂ ਵੋਟਾਂ ਨਹੀਂ ਪਈਆਂ ਜਿਹੜਾ ਕੀ ਇੰਡੀਆ ਦੇ ਹਾਕਮਾਂ ਨੇ ਸਾਡਾ ਜਮੂਰੀਅਤ ਹੱਕ ਲੈ ਲਿਆ ਪਰ ਨਾ SCPC ਮਤਾ ਪਾਸ ਕਰਦੀ ਹੈ ਕਿ ਸਾਡੇ ਇਲੈਕਸ਼ਨ ਕਰੋ ਨਾ ਹੋਰ ਕੋਈ ਪਾਰਟੀ SCPC ਦੇ ਇਲੈਕਸ਼ਨਾਂ ਦਾ ਮਤਾ ਪਾਸ ਕਰਦੀ ਹੈ ਕਿ ਸਿੱਖਾਂ ਦੀ ਜਮੂਰੀਅਤ ਕਿਉਂ ਖੋਈ ਗਈ ਹੈ ਕਸੂਰ ਕਿਸੇ ਦਾ ਨਹੀਂ ਹੈ ਕਸੂਰ ਆਪਣੇ ਵਿੱਚ ਹੈ ਕਿ ਆਪਾਂ ਖਾਲਸਾ ਦੇ ਦਿਲ ਜਟੇਵਾਰ ਨੂੰ ਖਾਲਸਾਣ ਦੀ ਗੱਲ ਹੀ ਆਪਣੇ ਸੰਦੇਸ਼ ਦੇ ਵਿੱਚ ਨਹੀਂ ਕਰਨ ਦਿੱਤੀ ਸਾਥ ਸੰਗਤ ਜੀ ਨਿਮਰਤਾ ਸਹਿ ਆਪ ਨੂੰ ਫਤਿਹ ਅਰਜ਼ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਜੀ ਸਾਰੇ ਹੱਜ ਆਪਣਾ ਛਿੰਤੀ ਟਾਈਮ ਕੱਢ ਕੇ ਭਾਈ ਅਵਤਾਰ ਸਿੰਘ ਖੰਡੇ ਦੀ ਦੂਸਰੀ ਵਰਸੀ ਦੇ ਉੱਤੇ ਹਾਜ਼ਰੀ ਦਿੱਤੀ ਹੈ ਮੈਨੂੰ ਬੜੀ ਖੁਸ਼ੀ ਹੈ ਕਿ ਇੱਥੇ ਉਹਨਾਂ ਦੀ ਵਰਸੀ ਮਨਾਈ ਗਈ ਹੈ ਭਾਈ ਖੰਡੇ ਨੇ ਉਹਨਾਂ ਦੇ ਪਿਤਾ ਨੇ ਉਹਨਾਂ ਦੀ ਮਾਤਾ ਨੇ ਸਾਰੇ ਪਰਿਵਾਰ ਨੇ ਸਿੱਖ ਕੌਮ ਦੀ ਬਹੁਤ ਵੱਡੀ ਸੇਵਾ ਕੀਤੀ ਹੈ ਉਸ ਤੋਂ ਬਾਅਦ ਕੁਰਬਾਨੀ ਦਿੱਤੀ ਹੈ ਜਿਵੇਂ ਸਰਦਾਰ ਅਫਤਾਰ ਸਿੰਘ ਨੂੰ ਸ਼ਹੀਦ ਕੀਤਾ ਗਿਆ ਹੈ ਬڑے ਟੇਡੇ ਢੰਗ ਦੇ ਨਾਲ ਹਿੰਦੂਤਵਾਦੀਆਂ ਜਿਹੜੀਆਂ ਖੁਫੀਆ ਏਜੰਸੀਆਂ ਇਹਨਾਂ ਦਾ ਤਾਲਮੇਲ ਰੂਸ ਦੀ ਖੁਫੀਆ ਏਜੰਸੀ ਦੇ ਨਾਲ ਬਹੁਤ ਨਿੱਗਾ ਤੇ ਤਕੜਾ ਰੂਸ ਦੀ ਇੰਟੈਲੀਜੈਂਸ ਕੋਲੇ ਇੱਕ ਜ਼ਹਿਰ ਹੈ ਜਿਹਨੂੰ ਪੁੱਲਨੀਅਮ ਕਿਹਾ ਜਾਂਦਾ ਹੈ ਔਰ ਜਿਸਨੂੰ ਛਕਾ ਦਿੰਦੇ ਹੈ ਉਹ ਸ਼ਖਸ ਇਕਦਮ ਚੇਤ ਨਹੀਂ ਹੁੰਦਾ ਪਰ ਹੌੜੀ ਹੌੜੀ ਉਸ ਨੂੰ ਇਹੋ ਜੀ ਕੈਂਸਰ ਹੁੰਦੀ ਹੈ ਕੀਚੇਰ ਮਗਰੋਂ ਉਹ ਆਪਣਾ ਸਰੀਰ ਛੱਡ ਜਾਂਦਾ ਹੈ ਇਸੇ ਤਰ੍ਹਾਂ ਹੀ ਪਾਇਆਵਤਾਰ ਸਿੰਘ ਖੰਡੇ ਨੂੰ ਬ੍ਰਿਟਾਨੀਆ ਦੇ ਵਿੱਚ ਕੀਤਾ ਤੇ ਉਹਨਾਂ ਦਾ ਅੰਤਮ ਸਾਹ ਬਰਮਿੰਘਮ ਹਸਪੀਟਲ ਦੇ ਵਿੱਚ ਹੋਇਆ ਇਹ ਜਿਹੜੀ ਨਵੀਂ ਇੰਡੀਆ ਦੀ ਪਾਲਿਸੀ ਹੈ ਹੁਣ ਮੋਤੀ ਨੇ ਤੇ ਜਿਹੜੇ ਵੱਡੇ ਬੀਜੇਪੀ ਯਰ ਐਸਐਸ ਦੇ ਵੱਡੇ ਲੀਡਰ ਐ ਇਹਨਾਂ ਨੇ ਕਿਹਾ ਕਿ ਹੁਣ ਅਸੀਂ ਭਾਰਤ ਦੇ ਮੁਲਕਾਂ ਨੂੰ ਜਿੱਥੇ ਸਿੱਖ ਖਾਲਸਤਾਨੀ ਵੱਸਦੇ ਐ ਉੱਥੇ ਇਹਨਾਂ ਦੇ ਡੋਸੀਅਰ ਨਹੀਂ ਭੇਜਿਆ ਰਿਹਾ ਅਸੀਂ ਸਿੱਧਾ ਇਹਨਾਂ ਦੇ ਨਾਲ ਟਕਰਾ ਲਵਾਂਗੇ। ਇਸੀ ਪਾਲਿਸੀ ਦੇ ਤਹਿਤ ਮੋਦੀ ਸਰਕਾਰ ਨੇ ਸਾਡੇ ਸਿੱਖ ਕੈਨੇਡਾ ਦੇ ਵਿੱਚ ਸੀਟ ਕਰਾਏ ਆ ਹਰਦੀਪ ਸਿੰਘ ਨਿੱਜ ਰਿਪੁਤਮਨ ਸਿੰਘ ਮਲਕ ਤੇ ਸੁਖਦੇਲ ਸਕਦੂਲ ਸਿੰਘ ਮੋਗੇ ਦਾ ਨੌਜਵਾਨ ਵਿਲਾਇਤ ਬ੍ਰਿਟਾਨੀਆ ਦੇ ਵਿੱਚ ਭਾਈ ਅਫਤਾਰ ਸਿੰਘ ਖੰਡੇ ਨੂੰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਤੇ ਲਖਬੀਰ ਸਿੰਘ ਰੋਡੇ ਨੂੰ ਆਪਣੇ ਮੁਲਕ ਹਰਿਆਣਾ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਤੇ ਗੁਰਪ੍ਰੀਤ ਸਿੰਘ ਹਰਿਨੌਨ ਨੂੰ ਸ਼ਹੀਦ ਕੀਤਾ ਗਿਆ। ਜੋ ਮੇਰਾ ਮਤਲਬ ਹੈ ਕਿ ਇੰਡੀਆ ਨੇ ਸਿਰਫ ਬਾਹਰ ਦੇ ਮੁਲਕਾਂ ਦੇ ਵਿੱਚ ਜਾ ਕੇ ਇਹ ਸਿੱਖ ਸ਼ਹੀਦ ਨਹੀਂ ਕੀਤੇ ਪਰ ਇਹਨਾਂ ਨੇ ਬਰਤਾਨੀਆ ਦੀ ਕੈਨੇਡਾ ਦੀ ਯੂਐਸਏ ਦੀ ਪਾਕਿਸਤਾਨ ਦੀ ਬਾਤਸ਼ਾਹੀ ਤੋੜ ਕੇ ਉਹਨਾਂ ਨੂੰ ਸ਼ਹੀਦ ਕੀਤਾ ਪਰ ਉਹ ਅਮਰੀਕਾ ਦੇ ਵਿੱਚ ਸੀ ਉਸ ਦੇ ਤਵੇ ਇੰਡੀਆ ਨੇ ਬੰਦੇ ਮਾਰਨ ਦੇ ਲਈ ਖਰਚ ਕਰ ਲਿਆ ਸੀਗਾ ਪਰ ਅਮਰੀਕਾ ਦੀ ਖੁਫੀਆ ਏਜੰਸੀ ਨੂੰ ਪਹਿਲਾਂ ਪਤਾ ਲੱਗ ਗਿਆ ਤੇ ਕੁਝ ਬੰਦੇ ਫੜੇ ਗਏ ਐ ਤੇ ਖ਼ਈਆਂ ਦੇ ਨਾਂ ਆ ਗਏ ਐ ਕਿ ਜਿਹੜੇ-ਜਿਹੜੇ ਇੰਡੀਆ ਦੇ ਹਾਕਮ ਹੁਣ ਦੂਜੇ ਮੁਲਕਾਂ ਦੀ ਬਾਦਸ਼ਾਹੀ ਨੂੰ ਤੋੜ ਰਹੇ ਐ ਔਰ ਉਥੇ ਸਿੱਖ ਉਥੋਂ ਦੇ ਬਣੇ ਹੋਏ ਸ਼ਹਿਰੀਆਂ ਨੂੰ ਜਾਨੋਂ ਮਾਰ ਰਹੇ ਐ ਅਮਰੀਕਾ ਤੇ ਕੈਨੇਡਾ ਦੀ ਲਿਸਟ ਦੇ ਵਿੱਚ ਜੋ ਕਰਕੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਜਾ ਕੇ ਕਹਤਾ ਕਿ ਇੰਡੀਆ ਨੇ ਸਾਡੇ ਸਿੱਖ ਕੈਨੇਡੀਅਨਸ ਨੂੰ ਸ਼ਹੀਦ ਕਰ ਦਿੱਤਾ ਔਰ ਇੰਨਾ ਜਿਹੜੇ ਸਿਆਸਤਦਾਨ ਹੈ ਅੱਜ ਦੇ ਜਿਨ੍ਹਾਂ ਨੇ ਆਰਡਰ ਕੀਤੇ ਐ ਸਿੱਖਾਂ ਨੂੰ ਮਾਰਨ ਦੇ ਲਈ ਉਹਨਾਂ ਦੇ ਵਿੱਚ ਸਭ ਤੋਂ ਉੱਤੇ ਨਾਂ ਆਉਂਦਾ ਹੈ ਮੋਦੀ ਸਾਹਿਬ ਦਾ ਫਿਰ ਆਉਂਦਾ ਅਮਿਤ ਸ਼ਾਹ ਦਾ ਫੇਰ ਆਉਂਦਾ ਰਾਜਨਾਥ ਸਿੰਘ ਦਾ ਫੇਰ ਆਉਂਦਾ ਅਜੀਤ ਗੋਇਲ ਦਾ ਫੇਰ ਆਉਂਦਾ ਜੈ ਸ਼ੰਕਰ ਦਾ ਫੇਰ ਆਉਂਦਾ ਰੋ ਦੇ ਮੁਖੀ ਰਵੀ ਸਿੰਘ ਦਾ ਤੇ ਸਾਬਕਾ ਜਿਹੜਾ ਰੋ ਦਾ ਮੁਖੀ ਸੀ ਪਹਿਲਾਂ ਗੁਰਦਾਸਪੁਰ ਦਾ ਐਸਐਸਪੀ ਰਹੇ ਸੀਮੰਤ ਗੋਇਲ ਇਹ ਸਾਰੇ ਲਿਸਟ ਦੇ ਵਿੱਚ ਆ ਚੁੱਕੇ ਐ ਜਿਨ੍ਹਾਂ ਨੇ ਬਾਹਰ ਦੇ ਮੁਲਖਾਂ ਦੇ ਵਿੱਚ ਸਿੱਖਾਂ ਨੂੰ ਸ਼ਹੀਦ ਕੀਤਾ ਤੇ ਬਹੁਤ ਵੱਡੀ ਗੱਲ ਐ ਤੇ ਸੰਤ ਜਰਨੈਲ ਸਿੰਘ ਨੇ ਅੰਤਮ ਲਫਜ਼ ਕਹਿ ਸਗੇ ਕਿ ਜਦੋਂ ਹਿੰਦੂਆਂ ਫੌਜਾਂ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਨ ਗਈਆਂ ਦਾ ਖਾਲਿਸਤਾਨ ਦਾ ਨੀ ਪੱਥਰ ਰੱਖਿਆ ਜਾਊਗਾ ਅੱਜ ਮੈਂ ਇੱਕ ਬਹੁਤ ਸ਼ਰਮਨਾਕ ਗੱਲ ਕਰਨਾ ਚਾਹੁੰਨਾ ਏ ਕਿ ਨਾ ਤਾਂ ਖਾਲਿਸਤਾਨ ਦਾ ਪ੍ਰਚਾਰ ਐਸసీపీਸੀ ਕਰਸਾਦੀ ਹੈ ਕਰ ਰਹੀ ਹੈ ਨਾ ਹੋਰ ਜਥੇਬੰਦੀਆਂ ਜਿਨ੍ਹਾਂ ਦੇ ਡੇਰੇ ਨੇ ਤੇ 6 ਤਰੀਕ ਨੂੰ ਭੱਲੂਖੜਾ ਦਿਵਸ ਦੇ ਵਿੱਚ ਜਦੋਂ ਸੈਂਸਰ ਜਥੇਦਾਰ ਸਾਹਿਬ ਅਕਾਲ ਤਖਤ ਨੇ ਆਪਣਾ ਸੰਦੇਸ਼ ਸਿੱਖ ਫੌਮ ਨੂੰ ਦੇਣਾ ਸੀ ਉਹਦੇ ਵਿੱਚ ਟਕਸਾਲ ਦੇ ਮੁਖੀ ਤੇ ਉਹਨਾਂ ਦੇ ਸਾਥ ਦੇ ਲੋਕ ਜਿਹੜੇ ਹੈਗੇ ਆ ਨਿਆਂਗ ਨੂੰਗ ਉਹਨਾਂ ਨੇ ਰੋਲਾ ਪਾਤਾ ਕਿ ਅਸੀਂ ਅਖਾਲ ਤੱਕ ਦੇ ਜਥੇਦਾਰ ਤੋਂ قوم ਨੂੰ ਸੰਦੇਸ਼ ਨਹੀਂ ਦੇਣ ਦਿਨਾ ਪਰ ਸਾਡੇ ਅਖਾਲ ਤੱਕ ਦੇ ਜਥੇਦਾਰ ਸਾਹਿਬ ਨੇ ਅਰਦਾਸ ਦੇ ਵਿੱਚ ਜਿਹੜੀ ਤੁਸੀਂ ਹੁਣ ਸਾਰੇ ਗੱਲ ਕਰ ਰਹੇ ਹੋ ਖਾਲਸਾ ਦੇ ਉਹਨਾਂ ਨੇ ਇਹ ਵੀ ਕਿਹਾ ਤਾਂ ਜਿਹੜੇ ਮੈਂ ਨਾਂ ਲਏ ਐ ਬਾਹਰ ਦੇ ਮੁਲਖਾਂ 'ਚ ਕਿ ਇਹ ਸਰਕਾਰ ਨੇ ਇਹ ਸੱਜਣ ਸ਼ਹੀਦ ਕਰਤੇ ਆ ਉਹਨਾਂ ਨੇ ਇਹ ਵੀ ਕਿਹਾ ਤਾਂ ਕਿ ਸਾਨੂੰ ਸਾਡੀ ਹੋਮ ਲੈਂਡ ਸਾਡਾ ਖਾਲਸਾਣ ਸ਼ਹੀਦ ਔਰ ਜਿਹੜੇ 33 ਸਾਲਾਂ ਤੋਂ ਸਾਡੇ ਕੈਦੀ ਹੈਗੇ ਆ ਉਹਨਾਂ ਨੂੰ ਰਿਹਾ ਹੋਣਾ ਚਾਹੀਦਾ ਪਰ ਉਹ ਅਰਦਾਸ ਦੇ ਵਿੱਚ ਸਾਰਾ ਕੁਝ ਕਹਿ ਗਏ ਜੋ ਬਹੁਤ ਵੱਡੀ ਗੱਲ ਹੈ ਪਰ ਉਹਨਾਂ ਨੂੰ ਸੰਦੇਸ਼ ਨਾ ਦੇਣਾ ਤੇ ਸੰਤਾਂ ਦਾ ਕਹਿਣਾ ਕਿ ਖਾਲਸਾ ਦਾ ਨਹੀਂ ਪੱਥਰ ਰੱਖ ਰੱਖਿਆ ਜਾਊਗਾ ਜਦੋਂ ਫੌਜ ਦਰਬਾਰ ਸਾਹਿਬ ਦਾ ਉੱਤੇ ਹਮਲਾ ਕਰੂਗੀ ਉਹਨਾਂ ਦੇ ਅਗਲੇ ਮੁਖੀ ਨੇ ਸਿੰਘ ਸਾਹਿਬ ਨੂੰ ਖਾਲਿਸਤਾਨ ਦੀ ਗੱਲ ਨਹੀਂ ਕਰਨ ਦਿੱਤੀ ਅਸੀਂ ਸਾਰੇ ਬੈਠੇ ਆ ਸਾਡੇ ਚ ਕੌਮੀਅਤ ਮਰ ਗਈ ਐ ਜੇ ਕੌਮੀਅਤ ਹੋਵੇ ਫੇਰ ਆਪਾਂ ਆਮ ਪਾਠੀ ਬੀਜੇਪੀ ਕਾਂਗਰਸ ਬਾਦਲਦਲ ਜੋ ਸੈਂਟਰ ਦੇ ਨਾਲ ਚੱਲ ਰਹੇ ਐ ਇਹਨਾਂ ਨੂੰ ਵੋਟਾਂ ਨਹੀਂ ਪਾਵਾਂਗੇ ਪਰ ਅੱਜ ਸਾਡੇ ਕੌਮਤ ਇਹ ਛੁਪੀ ਹੋਈ ਹੈ ਇਸ ਕਰਕੇ ਆਪਾਂ ਜਿਹੜੇ ਵੀ ਸਿਆਸੀ ਪਾਰਟੀਆਂ ਸਾਡੇ ਉੱਤੇ ਜ਼ਬਰ ਕਰ ਰਹੀਆਂ ਉਹਨਾਂ ਨੂੰ ਵੋਟਾਂ ਪਾਉਂਦੇ ਆਪਾਂ ਛੋਟਦੇ ਨਹੀਂ ਕਿ ਇਹਦਾ ਨਤੀਜਾ ਕੀ ਨਿਕਲੂਗਾ ਪਰ ਅਸੀਂ ਵੋਟ ਉਨਨਾਂ ਨੂੰ ਹੀ ਪਾਉਂਦੇ ਆ ਤਦ ਇਹ ਨਤੀਜਾ ਆਪਾਂ ਭੁਗਤ ਰਹੇ ਆ ਐਸ்சிਪੀਸੀ ਜਿਹੜੀ ਸਾਡੀ ਪਾਰਲਮੈਂਟ ਹੈ 14 ਸਾਲ ਤੋਂ ਇਹਦੀਆਂ ਵੋਟਾਂ ਨਹੀਂ ਪਈਆਂ ਜਿਹੜਾ ਕੀ ਇੰਡੀਆ ਦੇ ਹਾਕਮਾਂ ਨੇ ਸਾਡਾ ਜਮੂਰੀਅਤ ਹੱਕ ਲੈ ਲਿਆ ਪਰ ਨਾ ਐਸ்சிਪੀਸੀ ਮਤਾ ਪਾਸ ਕਰਦੀ ਹੈ ਕੀ ਸਾਡੇ ਇਲੈਕਸ਼ਨ ਕਰੋ ਨਾ ਹੋਰ ਕੋਈ ਪਾਰਟੀ ਐਸ்சிਪੀਸੀ ਦੇ ਇਲੈਕਸ਼ਨਾਂ ਦਾ ਮਤਾ ਪਾਸ ਕਰਦੀ ਹੈ ਕਿ ਸਿੱਖਾਂ ਦੀ ਜਮਹੂਰੀਅਤ ਚੁੰ ਕੋਈ ਗਈ ਹੈ ਸွေ ਸਾਰੀਆਂ ਚੀਜ਼ਾਂ ਅੱਜ ਸਰਦਾਰ ਅਰਵਤਾਰ ਸਿੰਘ ਖੰਡੇ ਦੇ ਬਰਸੀ ਦੇ ਉੱਤੇ ਕਹਿਣੀਆਂ ਪੈ ਰਹੀਆਂ ਹੈ ਕਿ قصور ਕਿਸੇ ਦਾ ਨਹੀਂ ਹੈ قصور ਆਪਣੇ ਵਿੱਚ ਹੈ ਕਿ ਆਪਾਂ ਖਾਲਸਾ ਇੱਕ ਦੇ ਜੱ태ਦਾਰ ਨੂੰ ਖਾਲਸਾ ਦੀ ਗੱਲ ਹੀ ਆਪਣੇ ਸੰਦੇਸ਼ ਦੇ ਵਿੱਚ ਨਹੀਂ ਕਰਨ ਦਿੱਤੀ ਪਰ ਉਹਨਾਂ ਨੇ ਲੁਕ چھਪ ਕੇ ਗੱਲ ਆਪਣੀ ਅਰਦਾਸ ਦੇ ਵਿੱਚ ਕਰਤੀ ਇਹ ਬਹੁਤ ਕਾਬਲੀਅਤ ਦੀ ਗੱਲ ਹੈ ਕਿ ਜੇ ਇੱਕ ਪਾਸੇ ਦਰਵਾਜ਼ਾ ਬੰਦ ਕਰ ਲਿਆ ਜਿਹੜੇ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਜਦੋਂ ਫੌਜਾਂ ਦਰਬਾਰ ਸਾਹਿਬ ਆਉਣਗੀਆਂ ਤਾਂ ਖਾਲਸਾ ਦਾ ਨਹੀਂ ਪੱਥਰ ਰੱਖਿਆ ਜਾਊਗਾ ਉਹਨਾਂ ਤੋਂ ਬਾਅਦ ਜਿਹੜੇ ਜਥੇਦਾਰ ਸਾਹਿਬ ਆਏ ਹੈ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਦਾ ਮੂੰਹ ਬੰਦ ਕਰਤਾ ਸੋ ਇਦੋਂ ਜ਼ਿਆਦਾ ਸ਼ਰਮਨਾਕ ਗੱਲ ਹੈਡੀ ਹੋ ਸਕਦੀ ਹੈ ਸੋ ਇਹ ਪ੍ਰਭਾਉ ਬੀਬੀਓ ਇੱਥੇ ਆਪਾਂ ਖੜੇ ਆ ਤੇ ਅਸੀਂ ਤਾਂ ਖੜੇ ਰਹਾਂਗੇ ਪਰ ਜਿੰਨਾ ਚਿਰ ਤੁਸੀਂ ਹਿਲਚੁਲ ਨਹੀਂ ਦਿਖਾਉਂਗੇ ਤੁਸੀਂ ਵੋਟਾਂ ਦੇ ਉੱਤੇ ਨਹੀਂ ਆਉਂਗੇ ਪੰਥ ਦੀ ਬਾਤ ਨੂੰ ਨਹੀਂ ਚੱਕੋਗੇ ਤਾਂ ਫੇਰ ਹਾਲਾਤ ਆਪਾਂ ਪਿੱਟੀ ਜਾਵਾਂਗੇ ਜਿਵੇਂ ਅੱਜ ਆਪਾਂ ਖਾਲਸਾਣ ਖਾਲਸਾਣ ਕਰਦੇ ਰਹੇ ਪਰ ਮੇਰਾ ਮਤਲਬ ਗੱਲ ਕੋਈ ਨਹੀਂ ਬਣੀ ਜੋ ਕਰਕੇ ਅਸੀਂ ਖਾਲਸਾ ਦੀ ਗੱਲ ਜਦੋਂ ਵੋਟ ਆਉਂਦੀ ਹੈ ਉਦੋਂ ਆਪਾਂ ਇਹਦੀ ਗੱਲ ਪਹਲਾ ਦਿੰਦੇ ਆ ਸੋ ਮੈਂ ਆਸ ਕਰਦਾ ਕਿ ਬੀਬੀ ਜੀ ਉਹਨਾਂ ਦੀ ਮਾਤਾ ਜਿਨ੍ਹਾਂ ਨੇ ਇੰਨਾ ਕਸ਼ਟ ਝੱਲਿਆ ਔਰ ਝੱਲ ਰਹੇ ਹੈ ਅਸੀਂ ਉਹਨਾਂ ਦੇ ਨਾਲ ਲੱਗੇ ਰਹਾਂਗੇ ਔਰ ਭਾਈ ਅਵਤਾਰ ਸਿੰਘ ਖੰਡੇ ਜੀ ਗੱਲ ਕਰਦੇ ਰਹਾਂਗੇ ਔਰ ਐਸ.ਸੀ.ਪੀ.ਸੀ ਦੇ ਉੱਤੇ ਜ਼ੋਰ ਪਾਉਂਦੇ ਰਹਾਂਗੇ ਕਿ ਉਹਨਾਂ ਦੀ ਤਸਵੀਰ ਅਜੈਪੁਰ ਘਰ ਦੇ ਵਿੱਚ ਲਗਾਈ ਜਾਵੇ। ਕਈ ਵਾਰੀ ਤਸਵੀਰ ਨਹੀਂ ਲੱਗ ਜਾਂਦੀ। ਪਰ ਆਪਾਂ ਨੇ ਕੋਈ ਚੂੜੀਆਂ ਤਾਂ ਪਾਈਆਂ ਨੇ। ਆਪਾਂ ਵੀ ਇੱਕ ਕਿੱਲ ਤੇ ਕਠੌੜੀ ਲੱਗਾ ਜਾ ਕੇ ਉੱਥੇ ਆਪ ਉਹਨਾਂ ਦੀ ਫੋਟੋ ਲਗਾ ਸਾਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ